ਜੇ ਲੁਧਿਆਣਾ ਵੈਸਟ ਦੇ ਲੋਕ ਤੁਹਾਨੂੰ ਜਿਤਾ ਦਿੰਦੇ ਆ ਤੇ ਫਿਰ ਕੀ ਕਰੋਗੇ ਉਸ ਸ਼ਹਿਰ ਨੂੰ?
ਮੈਂ ਉਹਨੂੰ America ਉਸ ਸ਼ਹਿਰ ਨੂੰ America ਵਰਗਾ ਬਣਾ ਕੇ ਦਿਖਾਵਾਂਗਾ, ਕਿਉਂਕਿ ਲੋਕੀ ਸਰਕਾਰਾਂ ਤੋਂ ਬਹੁਤ ਦੁਖੀ ਹੋ ਗਏ ਆ, ਅੱਕ ਗਏ ਆ, ਸਾਰੀਆਂ ਸਰਕਾਰਾਂ ਅਪਣਾ ਕੇ ਦੇਖ ਲਈਆਂ ਉਹਨਾਂ ਨੇ।
ਹੂੰ
ਹੁਣ ਉਹਨਾਂ ਨੂੰ ਬੰਦਾ ਚਾਹੀਦਾ ਉਹ ਕਿ ਜਿਹੜਾ ਸਰਕਾਰਾਂ ਨੂੰ ਜਵਾਬ ਦੇ ਸਕੇ, ਸਰਕਾਰਾਂ ਨੂੰ ਸਮਝਾ ਸਕੇ ਆਪਣੀ ਵੱਖਰੀ ਦੂਸਰੀ ਭਾਸ਼ਾ ਨਾਲ।
ਜੀ।
ਦੇਖੋ, America ਤੋਂ ਮੈਂ ਇੱਕ ਚੀਜ਼ ਲੈ ਕੇ ਆਉਣੀ ਹੈ, ਉਹ ਹਰ ਮੁਹੱਲੇ 'ਚ, ਹਰ ਇਲਾਕੇ 'ਚ ਲੱਗੇਗੀ, ਔਰ ਉਹ ਉਹ ਮੈਂ ਨਹੀਂ ਦੱਸ ਸਕਦਾ ਜੀ ਕਿ ਜੇ ਮੈਂ ਚਾਰ ਘੰਟੇ ਦੇ ਪ੍ਰਧਾਨ ਮੰਤਰੀ ਬਣ ਜਾਂ ਤੇ ਮੈਂ ਦੇਸ਼ ਅਮੀਰ ਕਰ ਸਕਦਾ ਵਾਂ।
ਅੱਛਾ, ਉਹ ਕੀ?
ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਟੈਨਸ਼ਨ ਲੈ ਕੇ ਰਾਜੇ ਮਰ ਗਏ ਨੇ।
ਦੇਸ਼ ਦੇ ਵਿੱਚ ਕੋਈ ਵੀ ਵੱਡਾ ਇਲੈਕਸ਼ਨ ਹੋਵੇ, Punjab ਦੇ ਵਿੱਚ ਕੋਈ ਵੱਡਾ ਇਲੈਕਸ਼ਨ ਹੋਵੇ, Punjab ਦੇ ਇਲੈਕਸ਼ਨ ਹੋਣ, ਤਾਂ ਇੱਕ ਚਿਹਰਾ ਹਮੇਸ਼ਾ ਹੀ ਸਾਹਮਣੇ ਆਉਂਦਾ ਹੈ, ਨੀਟੂ ਸ਼ਟਰਾਂ ਵਾਲਾ। ਹੁਣ ਲੁਧਿਆਣਾ ਦੇ ਵਿੱਚ ਬਾਈ ਇਲੈਕਸ਼ਨ ਹੈ ਤੇ ਨੀਟੂ ਸ਼ਟਰਾਂ ਵਾਲਾ ਉਸ ਵਿੱਚ ਪਾਰਟਿਸਿਪੇਟ ਕਰ ਰਿਹਾ। ਮੇਰੇ ਨਾਲ ਮੌਜੂਦ ਹੈ ਨੀਟੂ ਸ਼ਟਰਾਂ ਵਾਲਾ। ਨੀਟੂ, ਕਿੱਥੇ ਲੜਦੇ ਹੋ ਇਲੈਕਸ਼ਨ ਹੁਣ? ਕਹਿੰਦੇ ਕਿ ਫਿਰ ਤਿਆਰੀ ਕਰਤੀ। ਕਿੰਨਵਾਂ ਇਲੈਕਸ਼ਨ ਹੈ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਲੁਧਿਆਣੇ ਤੋਂ ਜੀ ਮੈਂ ਇਲੈਕਸ਼ਨ ਲੜ ਰਿਹਾ ਜੀ, ਤੇ ਜਿਮਨੀ ਚੋਣਾਂ ਵਾ, ਤੇ ਉਹਦੇ ਵਿੱਚ ਚੋਣ ਨਿਸ਼ਾਨ ਸ਼ਟਰ ਹੈ ਜੀ ਤੇ ਨੰਬਰ ਨੌ ਹੈ ਜੀ।
ਸਤਿ ਸ਼੍ਰੀ ਅਕਾਲ। ਅੱਛਾ, ਨੰਬਰ ਨੌ ਹੈ।
ਜੀ।
ਤੇ ਕਿੰਨੇ ਹੁਣ ਤੱਕ ਇਲੈਕਸ਼ਨ ਲੜ ਚੁੱਕੇ ਹੋ?
ਦੇਖੋ, ਨੌ ਇਲੈਕਸ਼ਨਾਂ ਤੇ ਮੈਂ ਲੜ ਲਈ ਜੀ, ਤੇ ਇਹ ਮੇਰੀ ਦਸਵੀਂ ਇਲੈਕਸ਼ਨ ਹੈਗੀ ਹੈ ਜੀ।
ਕੀ ਲੱਗਦਾ, ਜਿੱਤੋਗੇ?
ਇਹ 'ਚ ਜਿੱਤਾਂਗਾ ਜੀ,
ਕਿੱਦਾਂ, ਕਿਉਂ, ਕਿੱਦਾਂ ਲੱਗਦਾ?
ਕਿਉਂਕਿ ਲੋਕੀ ਸਰਕਾਰਾਂ ਤੋਂ ਬਹੁਤ ਦੁਖੀ ਹੋ ਗਏ ਆ, ਅੱਕ ਗਏ ਆ, ਸਾਰੀਆਂ ਸਰਕਾਰਾਂ ਅਪਣਾ ਕੇ ਦੇਖ ਲਈਆਂ ਉਹਨਾਂ ਨੇ।
ਹੂੰ
ਹੁਣ ਉਹਨਾਂ ਨੂੰ ਬੰਦਾ ਚਾਹੀਦਾ ਉਹ ਕਿ ਜਿਹੜਾ ਸਰਕਾਰਾਂ ਨੂੰ ਜਵਾਬ ਦੇ ਸਕੇ, ਸਰਕਾਰਾਂ ਨੂੰ ਸਮਝਾ ਸਕੇ ਆਪਣੀ ਵੱਖਰੀ ਦੂਸਰੀ ਭਾਸ਼ਾ ਨਾਲ। ਹੁਣ ਦੂਜੀ ਭਾਸ਼ਾ ਉਹ ਸਿਰਫ ਸਾਡੇ ਕੋਲ ਹੀ ਹੈ।
ਉਹ ਕਿਹੜੀ ਹੈ?
ਉਹ ਹੁਣ ਇੱਦਾਂ ਵਾ ਕਿ ਜੇ ਸਿੱਧਾ ਕਰਨੇ ਨੂੰ ਕਹੋ ਨਹੀਂ ਜੀ ਨਹੀਂ, ਸਾਨੂੰ ਮਨਜ਼ੂਰ ਹੀ ਨਹੀਂ, ਹਰ ਵਾਰੀ ਨਾ ਹੀ ਕਰ ਦਿਓ, ਹਰ ਕੋਈ ਇਹਨਾਂ ਨਾਲ ਕੰਪ ਕੰਪਰੋਮਾਈਜ਼ ਨਾ ਕਰੋ।
ਹੂੰ ਹੂੰ
ਜਿੱਦਾਂ ਕੰਪਰੋਮਾਈਜ਼ ਕਰਨਾ ਕਰਨੀ ਹੈ ਨਾ, ਇਹਨਾਂ ਨਾਲ ਹਮੇਸ਼ਾ ਹੀ ਗੱਲ ਕਰਨੀ, ਜਦ ਵੀ ਕੋਈ ਕੰਮ ਕਰੇ ਨਾ ਹੀ ਕਰਨੀ, ਹਾਂ ਨਹੀਂ ਕਰਨੀ, ਕਿਉਂਕਿ ਫਿਰ ਲੋਕਾਂ ਲੋਕਾਂ ਨੂੰ ਪੁੱਛਾਂਗੇ ਆਪਾਂ ਵੀ ਇਹਦੀ ਰਾਏ ਕੀ ਹੈ, ਫਿਰ ਲੋਕੀ ਕਹਿਣਗੇ ਠੀਕ ਹੈ ਤੇ ਫਿਰ ਠੀਕ ਹੈ। ਜੇ ਲੋਕੀ ਕਹਿਣਗੇ ਗਲਤ ਹੈ ਤਾਂ ਫਿਰ ਗਲਤ ਹੈ। ਜੇ ਲੋਕਾਂ ਦੇ ਕਹਿਣ ਤੇ ਚੱਲਣੀ ਚਾਹੀਦੀ ਸਰਕਾਰ। ਇਹ ਸਰਕਾਰ ਚਲਾਉਂਦੇ ਆਪਣੀਆਂ ਆਪਣੀਆਂ ਮਰਜ਼ੀਆਂ ਕਰਦੇ ਆ, ਤੇ ਅਸੀਂ ਪਹਿਲਾਂ ਰੱਬ ਦਾ ਨਾਂ ਲੈ ਲਈਏ, ਫਿਰ ਆਪਾਂ ਕਰਦੇ ਜੀ।
ਹੂੰ ਅੱਛਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ ਖੁਸ਼ ਰਹਿੰਦੇ, ਅੱਲਾਹ ਤਾਲਾ ਸਭ ਨੂੰ ਖੁਸ਼, ਤੂੰ ਹੀ ਨਿਰੰਕਾਰ ਮੈਂ ਤੇਰੀ ਸ਼ਰਨ, ਮੈਨੂੰ ਜੈ ਕਬੀਰ, ਧੰਨ ਕਬੀਰ, ਜੈਕਾਰਾ ਗੁਰੂ ਨਾਨਕ ਦਾ, ਜੈ ਸ਼੍ਰੀ ਰਾਮ, ਜੈ ਮਾਤਾ ਦੀ, ਜੈ ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ।
ਅੱਛਾ, ਜੇ ਜਲੰਧਰ, ਜੇ ਲੁਧਿਆਣਾ ਵੈਸਟ ਦੇ ਲੋਕ ਤੁਹਾਨੂੰ ਜਿਤਾ ਦਿੰਦੇ ਆ ਤੇ ਫਿਰ ਕੀ ਕਰੋਗੇ ਉਸ ਸ਼ਹਿਰ ਨੂੰ?
ਮੈਂ ਉਹਨੂੰ America ਉਸ ਸ਼ਹਿਰ ਨੂੰ America ਵਰਗਾ ਬਣਾ ਕੇ ਦਿਖਾਵਾਂਗਾ।
ਅੱਛਾ, America ਗਏ ਕਦੀ?
ਨਹੀਂ ਗਿਆ, ਇਹ ਤੇ ਲੋਕ ਦੱਸਣਗੇ, ਫੋਟੋ ਖਿੱਚ ਖਿੱਚ ਕੇ ਪਾਉਣਗੇ ਕਿ ਯਾਰ ਨੀਟੂ ਨੇ ਜੋ ਕਿਹਾ ਸੀਗਾ ਉਹਨੇ ਸੱਚ ਕਰ ਦਿੱਤਾ।
ਫਿਰ ਕਿੱਦਾਂ ਬਣਾ ਲਵਾਂਗੇ? ਨਹੀਂ, ਜੇ ਕਿਸੇ ਚੀਜ਼ ਵਰਗਾ ਬਣਾਵਾਂਗੇ, ਉਹ ਦੇਖੀ ਤਾਂ ਹੋਣੀ ਚਾਹੀਦੀ ਹੈ।
ਨਹੀਂ, ਐਕਚੁਅਲੀ ਆਪਾਂ ਕੋਈ ਉਹਨਾਂ ਦੀ ਚੀਜ਼ ਇੱਥੇ ਲੈ ਕੇ ਆਉਣੀ ਹੈ।
ਉਹ ਕਿਹੜੀ ਲੈ ਕੇ ਆਣੀ ਹੈ? ਦੇਖੀ ਹੋਏਗੀ ਤੇ ਲੈ ਕੇ ਆਏਂਗੇ ਨਾ।
ਉਹ ਨਹੀਂ, ਉਹ ਮੈਂ ਮੈਂ ਦੇਖੀ ਹੈ ਨਾ, ਜੇ ਮੈਂ ਦੱਸਤਾ ਤੇ ਮੰਤਰੀ ਨੂੰ ਪਤਾ ਲੱਗ ਜਾਣਾ। ਠੀਕ ਹੈ ਜੀ, ਮੰਤਰੀ ਨੂੰ ਪਤਾ ਲੱਗ।
ਅੱਛਾ, ਮੰਤਰੀਆਂ ਨੂੰ ਪਤਾ ਲੱਗ ਜਾਣਾ ਹੈ।
ਜੇ ਮੈਂ ਤੇ ਇੱਕ ਹੋਰ ਗੱਲ ਵੀ ਕਹਿਣਾ ਕਿ ਜੇ ਮੈਂ ਚਾਰ ਘੰਟੇ ਦੇ ਪ੍ਰਧਾਨ ਮੰਤਰੀ ਬਣ ਜਾਂ ਤੇ ਮੈਂ ਦੇਸ਼ ਅਮੀਰ ਕਰ ਸਕਦਾ ਵਾਂ। ਕਿ ਜੇ ਮੈਂ
ਅੱਛਾ, ਚਾਰ ਘੰਟੇ 'ਚ ਜੇ ਪ੍ਰਧਾਨ ਮੰਤਰੀ ਦੇਸ਼ ਅਮੀਰ ਹੋ ਜਾਏਗਾ, ਉਹ ਕਿੱਦਾਂ?
ਉਹ ਤਰੀਕਾ ਹੈਗਾ ਆਪਣੇ ਕੋਲ, ਇਹਨਾਂ ਦਾ ਤਰੀਕਾ ਵਰਤਦੇ ਨਹੀਂ ਗੇ।
ਅੱਛਾ, ਉਹ ਤਰੀਕਾ ਦੱਸੋਗੇ?
ਨਹੀਂ, ਤਰੀਕਾ ਦੱਸਣਾ ਨਹੀਂ ਸਰ, ਉਹ ਤਰੀਕਾ ਲੀਕ ਹੋ ਜਾਂਦਾ ਵਾ।
ਅੱਛਾ, ਤਰੀਕਾ ਵੀ ਨਹੀਂ ਦੱਸਣਾ।
ਜਦੋਂ ਤਰੀਕਾ ਲੀਕ ਹੋ ਗਿਆ ਤੇ ਫਿਰ ਕੰਮ ਕਿੱਦਾਂ ਬਣੂਗਾ?
ਓਕੇ। ਅੱਛਾ, America ਗਏ ਨਹੀਂ ਕਦੀ? America ਦੀ ਸਪੈਲਿੰਗ ਕੀ ਹੈ?
ਹੂੰ ਨਹੀਂ, ਉਹ
ਹਾਂ, ਨਹੀਂ, ਦੇਖੋ, America ਦੀ ਸਪੈਲਿੰਗ ਤਾਂ ਪਤਾ ਹੋਣੀ ਚਾਹੀਦੀ ਨਾ।
America N E double T U America, ਸੌਰੀ, ਇਹ America ਨਹੀਂ, ਇਹ ਤਾਂ ਮੇਰਾ ਨਾਮ ਹੈ ਨਾ, N E N E double T Neetu Shutterwala.
Ki? N double T. ਹਾਂ, America ਦੇ, America ਦੇ ਸਪੈਲਿੰਗ ਦੱਸ ਦੇ ਕੀ ਹੈ।
America spelling ਜੀ ਉਹਦਾ ਨਹੀਂ ਪਤਾ।
ਫਿਰ America ਗਿਆ ਨਹੀਂ, America ਦੇ ਸਪੈਲਿੰਗ
ਨਹੀਂ ਨਹੀਂ, ਐਕਚੁਅਲੀ Punjab ਹਿੰਦੀ Punjabi ਵਾਲਾ ਬੰਦਾ America ਦਾ ਕਿੱਦਾਂ ਕਰੂਗਾ? ਮੈਂ ਤਿੰਨ ਤੱਕ ਪੜ੍ਹਿਆ।
ਨਹੀਂ, ਆਪ ਹੀ ਤਾਂ ਕਹਿ ਰਹੇ ਜੇ ਜਿੱਤ ਗਿਆ ਤੇ ਫਿਰ ਮੈਂ ਲੁਧਿਆਣੇ ਨੂੰ America ਵਰਗਾ ਬਣਾ ਦੇਣਾ।
ਦੇਖੋ, ਮੈਂ ਉਹ ਲੋਕ ਦੱਸਣਗੇ ਨਾ ਜੀ, ਇਹ ਇਹ ਲੋਕ ਤੁਹਾਨੂੰ, ਤੁਸੀਂ ਫੋਟੋਆਂ ਸਰਚ ਕਰਿਓ, ਬੈਸਟ ਏਰੀਆ ਤੇ ਲੋਕੀ ਜ਼ਿਆਦਾ ਸਭ ਤੋਂ ਜ਼ਿਆਦਾ ਫੋਟੋ ਕਰਾ ਕੇ ਉਸ ਚੀਜ਼ ਨਾਲ ਪਾਣਗੇ ਕਿ ਦੇਖੋ ਸਾਡਾ
ਉਹ ਕਿੱਦਾਂ? ਨਹੀਂ, ਅੱਛਾ, ਉਹ ਤੋਂ ਜੇ ਫੋਟੋਆਂ ਦੇਖੇਂਗੇ ਸੋਸ਼ਲ ਮੀਡੀਆ ਤੇ America ਦੀਆਂ ਤਾਂ?
America. ਉਹ ਤੁਹਾਨੂੰ ਆਪਣੇ
ਅੱਛਾ, ਉੱਥੇ ਤਾਂ ਬੜੇ ਵੱਡੇ ਵੱਡੇ ਸ਼ਹਿਰ ਹੈ, ਕਿਹੜੇ ਸ਼ਹਿਰ ਦਾ ਬਣਾਓਗੇ?
ਨਹੀਂ, ਬੈਸਟ ਵਾਲੇ ਦਾ ਜਿੱਥੋਂ ਮੈਂ ਜਿੱਤੂੰਗਾ ਜੀ।
ਨਹੀਂ, America ਦੇ ਕਿਹੜੇ ਸ਼ਹਿਰ ਵਰਗਾ ਜਲੰਧਰ ਲੁਧਿਆਣਾ ਵੈਸਟ ਬਣਾਓਗੇ ਤੁਸੀਂ?
ਦੇਖੋ, America ਤੋਂ ਮੈਂ ਇੱਕ ਚੀਜ਼ ਲੈ ਕੇ ਆਣੀ ਹੈ, ਉਹ ਹਰ ਮਹੱਲੇ 'ਚ, ਹਰ ਇਲਾਕੇ 'ਚ ਲੱਗੇਗੀ ਔਰ ਉਹ ਉਹ ਮੈਂ ਨਹੀਂ ਦੱਸ ਸਕਦਾ ਜੀ, ਕਿਉਂਕਿ ਨਹੀਂ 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 ਮੈਂ ਜੇ ਦੱਸਤਾ ਤੇ ਉਹ ਮੰਤਰੀਆਂ ਨੇ ਕੰਮ ਕਰ ਦੇਣਾ, ਇਹਨਾਂ ਨੇ ਕਹਿਣਾ ਜੀ ਉਹ ਅਸੀਂ ਕੰਮ ਕਰ ਦੇਣਾ।
ਅੱਛਾ, ਉਹ ਕੀ? ਲੈ ਫਿਰ ਜੇ ਦੱਸੋਗੇ ਨਹੀਂ ਲੋਕੀ ਵੋਟ ਕਿਉਂ ਪਾਣਗੇ? ਪਰ ਲੋਕਾਂ ਨੂੰ ਤਾਂ ਵਾਅਦਾ ਕਰਨਾ ਪੈਂਦਾ ਨਾ ਬਾਕੀ ਨੇਤਾ।
ਵਾਅਦਾ ਤੇ ਮੈਂ ਵਾਅਦਾ ਤੇ ਮੈਂ ਕਰ ਦਿੱਤਾ। ਇੱਕ ਪਰਦਾ ਰੱਖਣਾ ਚਾਹੀਦਾ ਕਿ ਲੋਕਾਂ ਨੂੰ ਇਹ ਪਤਾ ਲੱਗੇ ਵੀ Surprise ਕੀ ਹੈਗਾ।
ਕੀ? ਅੱਛਾ, Surprise।
Surprise, ਜੇ Surprise ਖੋਲ ਦਿੱਤਾ ਸਾਰਾ ਕੰਮ, ਤੇ ਮੰਤਰੀ ਲੋਕ ਸਿਰਫ ਤਿੰਨ ਵਾਰੀ ਆਉਂਦੇ ਆ ਤੁਹਾਨੂੰ ਮਿਲਣ ਵਾਸਤੇ, ਇੱਕ ਜਦੋਂ ਐਮ ਐਲ ਏ ਇਲੈਕਸ਼ਨ ਹੋਏ ਉਦੋਂ, ਜਾਂ ਐਮ ਪੀ ਜਾਂ ਕੌਂਸਲਰ।
ਅੱਛਾ ਅੱਛਾ, Surprise ਜਿਹੜਾ ਦੇਣਾ, ਜੇ ਲੁਧਿਆਣੇ ਦੇ ਲੋਕਾਂ ਨੇ Surprise ਦਿੱਤਾ, ਜਿਵੇਂ ਪਹਿਲੀ ਵਾਰੀ ਜਦੋਂ ਇਲੈਕਸ਼ਨ 'ਚ ਲੜੇ ਤਿੰਨ ਵੋਟਾਂ ਪਈਆਂ, ਚਾਰ ਪਈਆਂ ਸੀ, ਪੰਜ ਪਈਆਂ ਸੀ।
ਪੰਜ ਪਈਆਂ ਸੀ। ਬਾਕੀ
ਹੁਣ ਜੇ ਲੁਧਿਆਣੇ ਵਾਲਿਆਂ ਨੇ Surprise ਦਿੱਤਾ, ਪੰਜ ਵੀ ਨਾ ਪਈਆਂ ਫਿਰ?
ਦੇਖੋ, ਜਿੱਤ ਨਾਲੋਂ ਜ਼ਿਆਦਾ ਸਾਡੀ ਹਾਰ ਬੋਲਦੀ ਹੈ। ਇੱਥੋਂ ਅੰਦਾਜ਼ੇ ਲਾ ਕੇ ਚੱਲਿਓ, ਜੇ ਮੈਂ ਹਾਰਦਾ ਲੋਕਾਂ ਨੇ ਲੁਧਿਆਣੇ ਤੋਂ ਹਾਰ ਗਿਆ ਨੀਟੂ ਸ਼ਟਰਾਂ ਵਾਲਾ, ਨਾਮ ਕਿਹਦਾ ਵੱਡਾ ਹੈ?
ਅੱਛਾ ਅੱਛਾ
ਨੀਟੂ ਸ਼ਟਰਾਂ ਵਾਲਾ।
ਅੱਛਾ, ਜਿਹੜਾ ਜਿੱਤੇਗਾ ਉਹਦਾ ਨਾਮ ਨਹੀਂ ਵੱਡਾ ਹੋਏਗਾ।
ਚਲ ਉਹਦੇ ਤੇ ਜਿੱਤ ਕੇ ਆਪਣੇ ਘਰ ਬਹਿ ਜਾਣਾ।
ਅੱਛਾ, ਉਹ ਘਰੇ ਕਿਉਂ ਬਹਿ ਜਾਏਗਾ
ਸਾ ਉਹ ਦੇਖੋ ਜੀ, ਉਹਨੇ ਕਹਿਣਾ ਮੈਂ ਜਿੱਤ ਗਿਆ ਤੇ ਮੈਂ ਬੈਠਾ ਹੁਣ, ਤੇ ਮੈਂ ਹੁਣ ਮੈਂ ਹੁਣ ਤਿੰਨ ਮਹੀਨੇ ਰੈਸਟ ਕਰਨੀ ਹੈ, ਤਿੰਨ ਮਹੀਨਿਆਂ ਤੋਂ ਬਾਅਦ ਗੱਲ ਕਰਾਂਗੇ।
ਤੇ ਕੰਮ ਨਹੀਂ ਕਰੇਗਾ? ਤਿੰਨ ਮਹੀਨੇ ਰੈਸਟ ਤੇ ਕਿਉਂ?
ਉਹ ਪਤਾ ਹੁੰਦਾ ਉਹਨਾਂ ਨੂੰ ਕਿ ਆਪਾਂ ਦੋ ਤਿੰਨ ਮਹੀਨੇ ਕਿਸੇ ਨੂੰ ਮਿਲਣੇ, ਸਾਹਿਬ ਦਿੱਲੀ ਗਏ ਆ, ਸਾਹਿਬ ਚੰਡੀਗੜ੍ਹ ਗਏ ਆ, ਸਾਹਿਬ ਆਇਆ ਨਹੀਂ, ਸਾਹਿਬ ਗਏ ਆ, ਸਾਹਿਬ ਆਏ ਆ, ਸਾਹਿਬ ਗਏ ਆ, ਸਾਹਿਬ ਆਏ ਆ।
ਤੇ ਨੀਟੂ ਸ਼ਟਰ ਵਾਲਾ ਫਿਰ ਕੀ ਕਰੇਗਾ ਜਿੱਤਣ?
ਨੀਟੂ ਸ਼ਟਰਾਂ ਵਾਲਾ ਬੈਸਟ ਵਿੱਚ ਰਹੇਗਾ, ਬੈਸਟ ਵਿੱਚ ਆਪਣਾ ਘਰ ਪਾਏਗਾ, ਉੱਥੇ ਹੀ ਉਹਨਾਂ ਵਿੱਚ ਰਹੇਗਾ। ਔਰ ਮੈਂ ਵੱਡੀ ਗੱਲ ਇਹ ਵੀ ਕਰੂੰਗਾ ਕਿ ਜੇ ਇੱਕ ਮੌਕਾ ਦਿੰਦੇ ਆ ਤੇ ਲੁਧਿਆਣੇ ਦਾ, ਲੁਧਿਆਣਾ ਇੱਕ ਤਾਜ ਮਹਿਲ, ਲੁਧਿਆਣਾ ਇੱਕ ਨੂਰ ਮਹਿਲ ਬਣੂਗਾ। ਕਿੱਦਾਂ ਬਣੂਗਾ? ਔਰ ਨਹੀਂ, ਨੂਰ ਨੂਰ ਬਣੂਗਾ, ਨੂਰ।
ਤਾਜ ਮਹਿਲ ਕਿ ਨੂਰ ਮਹਿਲ ਦੋਨੇ? ਅੱਛਾ, ਨੂਰ ਬਣੇਗਾ।
ਹਾਂਜੀ, ਔਰ ਤਾਜ ਮਹਿਲ ਦੂਜਾ ਬਣੂਗਾ, ਲੁਧਿਆਣਾ ਸ਼ਹਿਰ ਦੂਜਾ ਤਾਜ ਮਹਿਲ।
ਨਹੀਂ, ਫਿਰ ਉਹ ਜਿਹੜੇ ਕਾਰੀਗਰ ਤਾਜ ਮਹਿਲ ਵਾਲੇ ਤੋਂ ਤਾਂ ਹੈ ਨਹੀਂ।
ਮੈਂ ਮੈਂ ਤਾਂ ਦੱਸਦਾ ਨਾ ਜੀ, America, England, U S A, France, Italy, Japan, ਹਰ ਜਗ੍ਹਾ ਤੇ ਗੱਲਾਂ ਹੋ ਗਿਆ। ਲੁਧਿਆਣੇ ਸ਼ਹਿਰ ਚੋਂ ਨੀਟੂ ਸ਼ਟਰਾਂ ਨਾਲ ਜਿੱਤਿਆ, ਫਿਰ ਮੇਰਾ ਨਾਮ ਛੋਟਾ ਹੋ ਜਾਊਗਾ।
ਅੱਛਾ,
ਅਗਰ ਮੇਰੇ ਨਾਮ ਦੇ ਅੱਗੇ ਹਾਰ ਲੱਗਦੀ ਹੈ ਕਿ ਨੀਟੂ ਸ਼ਟਰਾਂ ਵਾਲਾ ਹਾਰ ਗਿਆ, ਲੈ ਵੀ ਜਲੰਧਰ ਉਹਨੇ ਕਿਹਾ ਲੁਧਿਆਣੇ ਤੋਂ ਨੀਟੂ ਸ਼ਟਰਾਂ ਵਾਲਾ ਹਾਰ ਗਿਆ, ਲੁਧਿਆਣੇ ਤੋਂ ਨੀਟੂ ਸ਼ਟਰਾਂ ਵਾਲਾ ਹਾਰ ਗਿਆ, ਕਿੰਨੇ ਹਾਰ ਗਿਆ, ਯਾਨੀ ਕਿ ਦੇਖੋ ਸਾਡੀ ਹਾਰ ਦੇ ਕਿੰਨੇ ਵੱਡੇ ਚਰਚੇ, ਜੇ ਜਿੱਤ ਦੇ ਵੀ ਉਹਨੇ ਵੱਡੇ ਚਰਚੇ ਤੇ ਹਾਰ ਦੇ ਵੀ ਆ।
ਹਾਂ, ਅੱਛਾ, ਕਿ ਹਾਰ ਪਏਗਾ ਕਿ ਹਾਰ ਗਿਆ? ਅੱਛਾ, ਹਾਰ ਨਹੀਂ ਪੈਣੇ। ਓਹੋ,
ਇਹ ਜਨਤਾ ਵੋਟ ਵਾਲੇ ਨੇ ਕਰਨਾ ਵਾ, ਤੇ ਜੇ ਵੋਟ ਕਰ ਦੂਗੇ ਤਾਂ ਠੀਕ ਹੈ, ਨਹੀਂ ਕਰੋਗੇ ਤੇ ਨਹੀਂ, ਤੇ ਫਿਰ ਆਪਾਂ ਤੇ ਇੱਕ ਗਾਣਾ ਗਾਵਾਂਗੇ। ਨਹੀਂ ਤੇ ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਟੈਨਸ਼ਨ ਲੈ ਕੇ ਰਾਜੇ ਮਰ ਗਏ ਨੇ, ਵਕਤ ਕਿਸੇ ਦੇ ਹੱਥ ਨਹੀਂ ਆਇਆ ਨਾ ਆਉਣਾ ਏ, ਪਤਾ ਨਹੀਂ ਕਦ ਮਿੱਟੀ ਇਹ ਹੁਣ ਢੇਰੀ ਢਹਿ ਗਏ ਨੇ। ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਇੱਥੇ ਜਾਣੀ ਕਿ ਜਿਹੜੇ ਧਨਾਟ ਆ, ਉਹ ਜਿਹੜੇ ਐਤਕੀ ਜਿੱਤੇ ਹੈ, ਕਿ ਅਗਲੀ ਵਾਰ ਜਿੱਤਣਗੇ ਕੋਈ ਪਤਾ ਨਹੀਂ ਜਨਤਾ ਦਾ ਕਿੱਧਰ ਬਾਜੀ ਮਾਰ ਜਾਣੀ, ਕਿੱਧਰ ਨਹੀਂ ਮਾਰਨੀ।
ਜੀ ਹਾਂ ਹਾਂ ਅੱਛਾ।
ਇਹ ਜਨਤਾ ਵਾ ਜਨਾਰਦਨ ਹੈ। ਇਹਨਾਂ ਨੇ ਜਿਹਨੂੰ ਕਹਿੰਦੇ ਨਾ ਮਤਦਾਨ, ਯਾਨੀ ਕਿ ਅਕਲ ਦਾ ਦਾਨ, ਉਹਨਾਂ ਸੋਚ ਸਮਝ ਕੇ ਦਾਨ। ਐਤਕੀ ਨਾ ਇੱਕੋ ਹੀ ਬਟਨ ਆ, ਉਹ ਹੈਗਾ ਨੌ ਨੰਬਰ ਸ਼ਟਰਾਂ ਦਾ।
ਅੱਛਾ, ਸ਼ਟਰ ਦਾ ਕਿਵੇਂ ਮਿਲ ਗਿਆ ਨਿਸ਼ਾਨ ਇਹ ਵਾਲਾ? ਆਪ ਲਿੱਤਾ?
ਦੇਖੋ ਜੀ, ਮੈਂ ਬਾਰ-ਬਾਰ ਲਿਖ ਕੇ ਭੇਜਿਆ ਸੀ ਮੈਨੂੰ ਚੋਰ ਨਿਸ਼ਾਨ ਸ਼ਟਰ ਦਿੱਤਾ ਜਾਵੇ, ਤੇ ਮੈਨੂੰ ਉਹਨਾਂ ਨੇ ਦਿੱਤਾ।
ਅੱਛਾ,
ਹੁਣ ਇਹ ਸ਼ਟਰ ਕੋਈ ਵੀ ਲੈ ਲੇ,
ਹੁਣ ਲੁਧਿਆਣਾ ਵੈਸਟ ਦੇ ਲੋਕ ਸ਼ਟਰ ਚੱਕਣਗੇ ਕਿ ਫਿਰ ਪੱਕਾ ਹੀ ਬੰਦ ਕਰ ਦੇਣਗੇ ਸ਼ਟਰ?
ਜੇ ਤੇ ਪੱਕਾ ਬੰਦ ਕਰਨਗੇ ਉਹ ਵੀ ਇਹਨਾਂ ਦੇ ਮਰਜ਼ੀ ਹੈ, ਜੇ ਇਹ ਨਹੀਂ ਕਰਦੇ ਤਾਂ ਵੀ ਇਹਨਾਂ ਦੀ ਮਰਜ਼ੀ। ਪਰ ਇਹਨਾਂ ਨੂੰ ਜੇ ਚੱਕ ਦੇਣਗੇ ਸ਼ਟਰ ਤੇ ਫਿਰ ਇਹਨਾਂ ਨੂੰ ਫਾਇਦਾ, ਜੇ ਸਿੱਟ ਦੇਣਗੇ ਸ਼ਟਰ ਫਿਰ ਇਹਨਾਂ ਨੂੰ ਘਾਟਾ।
ਅੱਛਾ, ਇਹ ਗਾਣਾ ਗਾਇਆ, ਗਾਣੇ ਕਿੱਥੋਂ ਸਿੱਖੇ? ਉਹ ਕਹਿੰਦੇ ਹੰਸਰਾਜ ਹੰਸ ਵੀ ਇੱਕ ਵਾਰੀ ਸਟੇਜ ਤੇ ਖੜਾ ਸੀ, ਪੁੱਛਦਾ ਸੀ, ਕਹਿੰਦਾ ਗਾਣਾ ਗਾ ਲਵਾਂ ਜੀ, ਇਜਾਜ਼ਤ ਮੰਗਦਾ ਸੀ।
ਗਾਣੇ ਸਰ ਆਪ। ਹਾਂਜੀ, ਕਹਿੰਦਾ ਉਸਤਾਦ ਜੀ ਮੈਂ, ਹਾਂਜੀ ਕਹਿੰਦਾ ਉਸਤਾਦ ਜੀ ਮੈਂ ਗਾਣਾ ਗਾ ਲਾਂ, ਮੈਂ ਗਾ ਸਕਦਾ? ਮੈਂ ਕਿਹਾ ਜੀ ਉਸਤਾਦ ਜੀ ਤੁਸੀਂ ਐਡੇ ਵੱਡੇ ਉਸਤਾਦ ਹੋ, ਤੁਸੀਂ ਗਾਣਾ ਗਾ ਸਕਦੇ।
ਉਦੋਂ ਫਿਰ ਦਿਲ 'ਚ ਕੀ ਚੱਲ ਰਿਹਾ ਸੀ?
ਉਹ ਮੈਂ ਕਿਹਾ ਵੀ ਯਾਰ ਵੀ ਅੱਜ ਮੈਨੂੰ ਉਸਤਾਦ ਕਿੱਦਾਂ, ਮੈਂ ਤਾਂ ਯਾਰ ਹੈ ਹੀ ਕੁਛ ਨਹੀਂ ਗਾ।
ਉਸਤਾਦ ਤਾਂ ਹੈਗਾ ਨਾ।
ਨਹੀਂ ਸਰ, ਆਪਾਂ ਮੈਂ ਇੱਕ ਰੈਪ ਵੀ ਲਿਖਿਆ ਲੁਧਿਆਣੇ ਵਿੱਚ ਗਾਣਿਆਂ ਦੇ ਵਿੱਚ
ਅੱਛਾ ਅੱਛਾ, ਲੁਧਿਆਣੇ ਦੇ ਇਲੈਕਸ਼ਨ ਨੂੰ ਲੈ ਕੇ?
ਇਲੈਕਸ਼ਨ ਨੂੰ ਲੈ ਕੇ ਜੀ, ਕਿਉਂਕਿ ਇਸ ਟਾਈਮ ਵੋਟਾਂ ਦੇ ਵੇਲੇ ਪੈਸੇ ਵੰਡਦੇ ਫਿਰਦੇ ਆ, ਦਾਰੂ ਵੰਡਦੇ ਫਿਰਦੇ, ਸਿੱਕੇ ਵੰਡਦੇ ਫਿਰਦੇ ਆ, ਪਤਾ ਨਹੀਂ ਕੀ ਕੀ ਵੰਡਦੇ ਫਿਰਦੇ ਆ।
ਵਾਹ ਵੀ ਵਾਹ।
ਅਤੇ ਵੰਡ ਵੁੰਡ ਕੇ ਲੋਕਾਂ ਨੂੰ ਇਹਨਾਂ ਨੇ ਗੇਮ 'ਚ ਲੈ ਕੇ ਆਉਣਾ, ਗੇਮ 'ਚ ਰੇਂਜ ਕਿੱਦਾਂ ਲੈਣਾ, ਅਤੇ ਉਹ ਮੈਂ ਤੁਹਾਨੂੰ ਦੱਸਣਾਗਾ ਆਪਣੇ ਗਾਣੇ ਨੇ।
ਅੱਛਾ ਅੱਛਾ, ਪਹਿਲਾਂ ਇਹ ਦੱਸੋ ਤੁਸੀਂ ਕੁਝ ਵੰਡੋਗੇ?
ਮੇਰੇ ਕੋਲ ਕੁਛ ਨਹੀਂ ਹੈ ਜੀ, ਮੇਰੇ ਕੋਲ ਖਾਲੀ ਹੌਸਲਾ ਹੀ ਹੈ ਜੀ। ਬਸ ਹੌਸਲਾ ਹੌਸਲਾ ਰੱਖੋ, ਮੈਂ ਹੈਗਾ ਵਾਂ, ਜੇ ਮੈਂ ਜਿੱਤ ਗਿਆ ਤੁਹਾਡੇ ਕੰਮ ਜ਼ਰੂਰ ਹੋਣਗੇ।
ਅੱਛਾ, ਹੌਸਲਾ ਤਾਂ ਵੰਡ ਦੇਂਗਾ। ਅੱਛਾ ਚਲੋ ਹੁਣ ਗਾਣਾ ਸੁਣਾਓ ਦਰਸ਼ਕਾਂ ਨੂੰ।
ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵਨ ਦੇ ਵੋਟਾਂ ਵਿੱਚ ਪਿਆ ਏ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੇਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ ਫਾਈਵ ਜੀ ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਿ ਕਰੋਨਾ ਤੇ ਹੁਣ ਸਾਦੀ ਬੈਠੀ ਸਰਕਾਰ ਕਿਉਂ ਮੋਣ, ਕਿਆ ਮਜ਼ਾਕ ਹੈ ਕਿਆ ਇਹ ਨੀਟੂ ਸ਼ਟਰਾਂ ਵਾਲਾ ਪੁੱਛੇ ਸਰਕਾਰ ਸੇ ਇਹ ਮਜ਼ਾਕ ਹੈ ਕਿਆ।
ਅੱਛਾ, ਇਹ ਗਾਣਾ ਕਿੰਨੇ ਲਿਖਿਆ?
ਇਹ ਸਰ ਮੈਂ ਲਿਖਿਆ ਜੀ, ਆਪ ਹੀ ਲਿਖਿਆ ਜੀ।
ਆਪ ਹੀ ਲਿਖਿਆ? ਕਿੰਨੇ ਮਿੰਟ 'ਚ ਲਿਖਿਆ ਸੀ?
ਇਹ ਸਰ ਸੱਤ ਅੱਠ ਦਿਨ ਲੱਗ ਗਏ ਸੀ।
ਸੱਤ ਅੱਠ ਦਿਨ ਲੱਗ ਗਏ? ਐਡਾ ਵਧੀਆ ਗਾਣਾ ਸੱਤ ਅੱਠ ਦਿਨ ਲੱਗ ਗਏ? ਓਹੋ, ਲੋਕਾਂ ਨੂੰ ਤਾਂ ਮਹੀਨਾ ਮਹੀਨਾ ਲੱਗ ਜਾਂਦਾ।
ਇਹ ਤੇ ਸਰ ਇੱਕ ਗਾਣਾ ਹੋਰ ਸੀਗਾ ਜੀ, ਜਦੋਂ ਸਿੱਧੂ ਬਾਈ ਦਾ ਹੋ ਗਏ ਅਤੇ ਉਦੋਂ ਗਾਣਾ ਸੀਗਾ ਪੱਚੀ ਪੱਚੀ, ਹਾਂਜੀ ਉਦੋਂ ਗਾਣਾ ਚੱਲਿਆ ਸੀਗਾ ਜੀ ਪੱਚੀ ਪੱਚੀ ਪੰਜਾਹ ਕੇ ਸਾਨੂੰ ਸੱਤ, ਪੱਚੀ ਪੱਚੀ ਪੰਜਾਹ ਕੇ ਸਾਨੂੰ ਸਾਥੋਂ ਉੱਤੇ ਦਿਖਾ ਕੋਈ ਸਾਨੂੰ ਸੱਤ।
ਅੱਛਾ, ਸਿੱਧੂ ਮੂਸੇਵਾਲਾ। ਅੱਛਾ
ਫਿਰ ਮੈਂ ਇਹਦਾ ਗਾਣੇ ਦਾ ਤੋੜ ਲੱਭਿਆ, ਮੈਂ ਕਿਹਾ ਇਹਦੀ ਸਾਰੀਆਂ ਗਾਣੇ ਦੀਆਂ ਲਾਈਨਾਂ ਉਲਟ ਕਰਨੀਆਂ, ਜੇ ਸਿੱਧੀਆਂ ਕਰਦੇ ਆਪਾਂ ਪੁੱਠੀਆਂ ਕਰ ਦੇਣੀਆਂ, ਆਪਾਂ ਸਾਰੀਆਂ ਪੁੱਠੀਆਂ ਕਰਤੀਆਂ।
ਅੱਛਾ ਅੱਛਾ, ਪੁੱਠੀਆਂ ਕਰ ਦਿੱਤੀਆਂ, ਜਿਵੇਂ ਲੋਕ ਤੁਹਾਨੂੰ ਪੁੱਠਾ ਕਰਦੇ ਹਰ ਇਲੈਕਸ਼ਨ 'ਚ, ਹੈ ਨਾ?
ਆਹ ਲਓ ਜੀ, ਗੱਡੀ ਮੇਰੀ ਚੱਲਦੀ ਹੈ ਸੌ ਦੀ ਸਪੀਡ ਤੇ, ਮਾਰ ਕੇ ਮੈਂ ਛਿੱਤਰ ਦੇਖ ਵੈਰੀ ਹੈਗੇ ਠੋਕ ਤੇ, ਆਖਣ ਨੂੰ ਯਾਰ ਤੇਰਾ ਵੱਜਦਾ ਜਲੰਧਰੋਂ, ਤਿੱਖੀ ਤਲਵਾਰ ਲੈ ਕੇ ਆਇਆ ਹੁਣ ਅੰਦਰੋਂ, ਪੰਤਾਲੀ ਪੰਤਾਲੀ ਨੱਬੇ ਨੀ ਬੱਲੀਏ, ਨਾ ਕੋਈ ਸੱਜੇ ਨਾ ਖੱਬੇ ਬੱਲੀਏ, ਮੂਸੇ ਜੱਟ ਦੀ ਰੀਸ ਕੀ ਕਰ ਲੂ, ਸਾਰੇ ਮੇਰੇ ਵਰਗੇ ਡੱਬੇ ਨੀ ਬੱਲੀਏ, ਪਿਆਰ ਤੈਨੂੰ ਕਰਦਾ ਹੈ ਫੁਕਰੀ ਨਹੀਂ ਮਾਰਦਾ, ਬਿਨਾਂ ਪਾਣੀ ਵਿੱਚ ਇਹ ਕਿਸ਼ਤੀ ਉਤਾਰਦਾ, ਖਰਚਾ ਨਹੀਂ ਹੁੰਦਾ ਯਾਰ ਥੋੜੇ ਵਿੱਚ ਸਾਰਦਾ। ਤੀਹ ਤੀਹ ਸੱਠ ਨੀ ਬੱਲੀਏ, ਹੌਲੀ ਹੌਲੀ ਦੱਸ ਨੀ ਬੱਲੀਏ, ਹੈਗਾ ਹੁਣ ਗੱਲ ਕੀ ਏ, ਹੁਣ ਸਾਨੂੰ ਦੱਸ ਇੱਕ ਵਾਰ ਨੀ ਬੱਲੀਏ। ਇੰਡਸਟਰੀ 'ਚ ਨਾਮ ਚੱਲੇ ਪੂਰਾ ਤੇਰੇ ਯਾਰ ਦਾ, ਇਸ ਵਾਰੀ ਵੋਟਾਂ ਵਿੱਚ ਮੈਂ ਨਹੀਂ ਹਾਰਦਾ। ਪ੍ਰਧਾਨ ਮੰਤਰੀ ਬਣੂੰਗਾ ਇਹ ਸੁਪਨਾ ਏ ਮੇਰਾ, ਤੇਰੇ ਬਾਪੂ ਕੋਲ ਹੱਥ ਮੰਗ ਲੂੰਗਾ ਮੈਂ ਤੇਰਾ। ਆ ਗਾਣਾ ਜੀ।
ਅੱਛਾ, ਇਹ ਸਿੱਧੂ ਮੂਸੇਵਾਲੇ ਦੇ ਕਹਿੰਦੇ ਇਲੈਕਸ਼ਨ ਦੇ ਵਿੱਚ ਕੰਪੇਨਿੰਗ ਕਰਨ ਵੀ ਗਏ ਸੀਗੇ ਉਹਦੇ ਡੈਡੀ ਨਾਲ?
ਹਾਂਜੀ ਸਰ, ਉਹ ਉਹਨਾਂ ਦੇ ਬਾਪੂ ਬਾਪੂ ਜੀ ਬਹੁਤ ਚੰਗੇ, ਸਾਰਿਆਂ ਦੇ ਬਾਪੂ ਜੀ ਹੈ, ਬਹੁਤ ਵਧੀਆ ਬੰਦੇ ਆ ਜੀ।
ਬਾਪੂ ਬਲਕੌਰ ਸਿੰਘ ਨਾਲ। ਅੱਛਾ।
ਤੇ ਕੁਝ ਲੀਡਰਾਂ ਤੋਂ ਮੈਂ ਸੁਣਿਆ ਕਹਿੰਦੇ ਉਹਨਾਂ ਦਾ ਫਾਦਰ ਸਾਹਿਬ ਇਲੈਕਸ਼ਨ ਲੜਨ ਲੱਗੇ ਆ, ਉਹਨੂੰ ਇਲੈਕਸ਼ਨ ਨਹੀਂ ਲੜਨੇ ਚਾਹੀਦੇ ਹੈ, ਉਹ ਉਹਨੂੰ ਘਰ ਬੈਠਣਾ ਚਾਹੀਦਾ, ਹੁਣ ਲੋਕੀ ਉਹਦੀ ਇੱਜ਼ਤ ਕਰਦੇ ਆ।
ਅੱਛਾ
ਵੀ ਯਾਰ ਉਹ ਕਿਉਂ ਨਹੀਂ ਲੜੇ?
ਅੱਛਾ, ਕਿਉਂ ਲੜਨਾ ਕਿਉਂ ਚਾਹੀਦਾ, ਤੁਹਾਨੂੰ ਕਿਉਂ ਲੱਗਦਾ?
ਦੇਖੋ, ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਹਾਂ।
ਜੇ ਕਿਸੇ ਅਹੁਦੇ ਤੋਂ ਹੋਊਗੇ, ਸਰਕਾਰ ਨਾਲ ਗੱਲ ਕਰਨਗੇ, ਸਰਕਾਰ ਕੋਲ ਜਵਾਬ। ਹੁਣ ਉਹ ਆਪਣੇ ਘਰ ਬਹਿ ਕੇ ਆਪਣੇ ਪੁੱਤ ਦਾ ਇਨਸਾਫ ਥੋੜ੍ਹੀ ਮੰਗ ਸਕਦੇ ਆ। ਔਰ ਨਾਲ ਜਿੰਨੇ ਸਿੱਧੂ ਮੂਸੇਵਾਲੇ ਦੇ ਫੈਨ ਆ ਨਾ, ਅਸੀਂ ਉਹਨਾਂ ਦੀ ਜੁੱਤੀ ਬਰਾਬਰ ਵੀ ਹੈ ਨਹੀਂ ਗੇ, ਉਹਨਾਂ ਦੀ ਚੱਪਲ ਦੀ ਜਿਹੜੀ ਧੂੜ ਆ, ਅਸੀਂ ਉਹਨਾਂ ਵਰਗੇ, ਕਿਉਂਕਿ ਸਿੱਧੂ ਮੂਸੇਵਾਲੇ ਲੋਕੀ ਦਿਲੋਂ ਪਿਆਰ ਕਰਦੇ ਸੀਗੇ।
ਅੱਛਾ ਅੱਛਾ, ਪਰ ਸਿੱਧੂ ਮੂਸੇਵਾਲੇ ਦੇ ਫਾਦਰ ਜਿੱਤ ਸਕਦੇ, ਪਰ ਇੱਕ ਰੁ- ਰੁਕਾਵਟ ਹੈ ਬੜੀ ਵੱਡੀ।
ਦੱਸੇ
ਉਹ ਰੁਕਾਵਟ ਉਹ ਹੈ ਕਿ ਜਿਹੜਾ ਸ- ਇੱਕ ਨੀਟੂ ਸ਼ਟਰਾਂ ਵਾਲਾ ਹੈ ਨਾ, ਉਹ ਹਰ ਜਗ੍ਹਾ ਇਲੈਕਸ਼ਨ ਜਾ ਕੇ ਲੜਦਾ।
ਹੂੰ
ਹੁਣ ਜੇ ਕੱਲ ਨੂੰ ਬਲਕੌਰ ਸਿੰਘ ਖੜੇਗਾ ਤਾਂ ਤੁਸੀਂ ਉਹਦੇ ਵਿਰੁੱਧ ਜਾ ਕੇ ਲੜੋਗੇ ਕਿ ਨਹੀਂ?
ਨਹੀਂ, ਮੈਂ ਉਹਨਾਂ ਦੀ ਸਪੋਰਟ 'ਚ, ਮੈਂ ਉਦੋਂ ਇਲੈਕਸ਼ਨ ਲੜਨੀ, ਮੈਂ ਉਹਨਾਂ ਦੀ ਸਪੋਰਟ ਦੇ ਉੱਤੇ
ਅੱਛਾ, ਪਹਿਲਾ ਇਲੈਕਸ਼ਨ ਹੋਏਗਾ ਜਿਹੜਾ ਤੁਸੀਂ ਨਹੀਂ ਲੜੋਗੇ?
ਨਹੀਂ ਖੜਾ ਹੋਊਂਗਾ ਮੈਂ, ਪਰ ਉਹ ਹਾਂ ਉੱਥੇ ਨਹੀਂ ਖੜਾ ਹੋਊਂਗਾ, ਆਪਣੇ ਏਰੀਏ 'ਚ ਖੜਾ ਹੋਊਂਗਾ।
ਅੱਛਾ, ਖੜਿਆ ਵੀ ਹੋਣਾ ਹੈ।
ਜਲੰਧਰ ਤੋਂ ਖੜਾ ਹੋ ਕੇ ਸਪੋਰਟ ਉਹਨਾਂ ਦੀ ਕਰਨ ਜਾਣੀ ਮੈਂ।
ਅੱਛਾ ਅੱਛਾ, ਕੰਪੇਨਿੰਗ ਕਰਨ ਜਾਣੀ, ਜਿਵੇਂ ਸਟਾਰ ਕੰਪੇਨਰ ਆਉਂਦੇ ਨੇ।
ਹਾਂ, ਮੈਂ ਉਹਨਾਂ ਦੀ ਕੰਪੇਨਿੰਗ ਕਰਨ ਜਾਊਂਗਾ। ਮੈਂ ਕਹਿਣਾ ਮੈਨੂੰ ਵੋਟਾਂ ਬਿਲਕੁਲ ਨਾ ਪਾਓ, ਸਾਰੀਆਂ ਵੋਟਾਂ ਚੱਕ ਕੇ ਤੁਸੀਂ
ਅੱਛਾ, ਪਹਿਲਾਂ ਵੀ ਕੰਪੇਨਿੰਗ ਕੀਤੀ ਸੀ, ਉਦੋਂ ਕੀ ਬਣਿਆ ਸੀ?
ਸਰ। ਪਰ ਉਦੋਂ ਨਾ ਉਹ ਸਰਕਾਰ ਦਾ ਕੁਛ ਰਵੱਈਆ ਨਹੀਂ ਠੀਕ ਸੀਗਾ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੁੰਦੀ ਨਾ, ਉਹ ਧੱਕਾ ਮੁੱਕੀ ਜ਼ਿਆਦਾ ਕਰਦੀ ਹੈ, ਵੀ ਉਹਨਾਂ ਨੇ ਹੀ ਚੱਲਣਾ ਹੁੰਦਾ ਜੋ ਕੁਛ ਸਿਸਟਮ ਹੁੰਦਾ, ਕਿਉਂਕਿ ਆ ਸਾਰੀ ਪੁਲਿਸ ਭਗਵੰਤ ਮਾਨ ਦੀ ਸਿਕਿਉਰਿਟੀ ਦੇ ਵਿੱਚ ਲਾਤੀ ਹੈ।
ਹੂੰ। ਅੱਛਾ, ਉਹ ਕਿੱਦਾਂ? ਆ ਤੇ ਹੁਣ ਲੁਧਿਆਣੇ ਵੀ ਤਾਂ ਉਹੀ ਹੈ। ਅੱਛਾ,
ਤੇ ਜੇ ਹੁਣ ਗੱਲ ਕਰੀਏ ਸਾਨੂੰ, ਸਾਡੇ ਵਾਸਤੇ ਤਾਂ ਕੁਝ ਹੈ ਹੀ ਨਹੀਂਗਾ।
ਕਿਉਂ ਸਿਕਿਉਰਿਟੀ ਮਿਲੀ ਨਹੀਂ ਤੁਹਾਨੂੰ?
ਸਿਕਿਉਰਿਟੀ ਤਾਂ ਮਿਲੀ ਆ, ਪਰ ਸਰ ਜਿਹੜੀ ਗੱਲ ਵਾ ਨਾ, ਜਨਤਾ ਦੇ ਬੜੇ ਕੰਮ ਰੁਕੇ ਪਏ ਆ, ਥਾਣਿਆਂ ਵਿੱਚ ਬੰਦੇ ਨਹੀਂ ਹੈਗੇ।
ਅੱਛਾ
ਡੀ ਜੀ ਪੀ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਬੰਦੇ ਭਰਤੀ ਕੀਤੇ ਆ ਭਗਵੰਤ ਮਾਨ ਸਾਹਿਬ ਨੇ, ਉਹ ਉਹਨਾਂ ਨੂੰ ਦਿਖਾਇਆ ਜਾਵੇ, ਉਹਨਾਂ ਨੂੰ ਡਿਊਟੀ ਬਿਠਾਇਆ ਜਾਵੇ ਕਿ ਤਾਂ ਕਿ ਪਤਾ ਲੱਗੇ ਵੀ ਥਾਣਿਆਂ ਵਿੱਚ ਬੰਦੇ ਹੈਗੇ, ਲੋਕਾਂ ਨੂੰ ਇਨਸਾਫ ਮਿਲ ਸਕੇ। ਜੇ ਕਦੀ ਕਿਤੇ ਕੋਈ ਚੀਜ਼ ਖੋਹ ਕੇ ਲੈਂਦਾ, ਕਦੀ ਕਿਤੇ ਕੋਈ ਚੀਜ਼ ਖੋਹ ਕੇ ਲੈਂਦਾ, ਇਹ ਭ੍ਰਿਸ਼ਟਾਚਾਰੀ ਕਦੋਂ ਖਤਮ ਹੋਏਗੀ? ਕਹਿੰਦੇ ਸੀ Punjab ਨਸ਼ਾ ਮੁਕਤ ਹੋ ਗਿਆ, Punjab ਦਾ ਤਾਂ ਬੇੜਾ ਗਰਕ ਹੋ ਗਿਆ। ਆਉਣ ਵਾਲੀ ਪੀੜ੍ਹੀ ਜਿਹੜੀ ਸਾਡੀ ਹੈ, ਪਤਾ ਨਹੀਂ ਉਹ ਕੀ ਕਰੇਗੀ ਵਿਚਾਰੀ। ਔਰ ਜਦ ਜਿਹੜੇ ਅੱਜ ਕੱਲ੍ਹ ਪਹਿਲੋਂ Punjab ਦੇ ਵਿੱਚ ਸਭ ਤੋਂ ਪਹਿਲਾਂ Punjab 'ਚ ਬੜਾ ਤਕੜਾ ਭਲਵਾਨ ਨਿਕਲਦਾ ਸੀਗਾ, ਅੱਜ ਕੱਲ੍ਹ ਸਭ ਤੋਂ ਵੱਡਾ ਨਸ਼ੇੜੀਆ Punjab 'ਚ ਨਿਕਲਦਾ, ਹਰਿਆਣੇ ਹਿਮਾਚਲ 'ਚ ਭਲਵਾਨ ਨਿਕਲਦੇ ਪਏ ਆ
ਅੱਛਾ ਜੀ। ਅੱਛਾ, ਹੁਣ ਜਦੋਂ ਲੁਧਿਆਣੇ ਇਲੈਕਸ਼ਨ ਲੜੋਗੇ ਜਾਂ ਜਿੱਤ ਜਾਓਗੇ, ਉੱਥੇ ਤਾਂ ਪ੍ਰਵਾਸੀ ਬਹੁਤ ਹੈ, ਪ੍ਰਵਾਸੀਆਂ ਦੀ ਮਦਦ ਕਰੋਗੇ ਕਿ ਪੰਜਾਬੀਆਂ ਦੀ ਕਰੋਗੇ?
ਜੀ। ਸਾਰਿਆਂ ਦੀ ਕਰਾਂਗੇ ਜੀ ਆਪਾਂ।
ਕੀ ਮਦਦ ਕਿੱਦਾਂ ਕਰੋਗੇ?
ਦੇਖੋ ਜੀ, ਜਿਹੜੇ ਤੇ Punjabi ਵੀਰ ਬਾਹਰ ਜਾਂਦੇ ਵਿਚਾਰੇ, ਉਹ ਕੰਮ ਕੰਮ ਕਾਰ ਵਾਸਤੇ ਜਾਂਦੇ ਆ, ਹੁਣ ਲੁਧਿਆਣੇ ਦੀ ਇੰਡਸਟਰੀ ਚੱਲ ਗਈ ਬਾਹਰ ਤੇ Punjab ਦਾ ਬੰਦ Punjab ਦਾ ਬੱਚਾ ਕਿੱਥੇ ਕੰਮ ਕਰਨ ਜਾਵੇ?
ਹੂੰ।
ਮੈਂ ਭਗਵੰਤ ਮਾਨ ਕੋਲ ਸਵਾਲ ਕਰਨਾ ਚਾਹੁੰਦਾ ਜਾਂ ਨਰਿੰਦਰ ਮੋਦੀ ਸਾਹਿਬ ਕੋਲ ਸਵਾਲ ਕਰਨਾ ਚਾਹੁੰਦਾ ਵੀ ਦੱਸੋ ਇਸ ਬਾਰੇ ਮੀਟਿੰਗ ਕੀਤੀ ਜਾਏ, ਮੇਰੇ ਨਾਲ ਦੋ ਘੰਟੇ ਮੀਟਿੰਗ ਕਰਕੇ ਦਿਖਾਓ ਤੁਸੀਂ, ਪੰਜ ਮਿੰਟ ਦੇ ਦਿਓ ਮੀਟਿੰਗ ਦੇ ਵਿੱਚ।
ਅੱਛਾ ਅੱਛਾ
ਰਵੀਸ਼ ਕੁਮਾਰ ਸਾਹਿਬ ਵੀ ਤੁਹਾਡੇ ਕੋਲ ਪੰਜ ਮਿੰਟ ਮੰਗਦੇ ਸੀ, ਮੈਂ ਵੀ ਤੁਹਾਡੇ ਕੋਲ ਪੰਜ ਮਿੰਟ ਮੰਗਦਾ, ਮੈਨੂੰ ਦੋ ਮਿੰਟ ਦੇ ਦਿਓ, ਮੈਨੂੰ ਦੋ ਮਿੰਟ ਦੇ ਦਿਓ, ਉਹਨਾਂ ਨੂੰ ਪੰਜ ਮਿੰਟ ਦੇ ਦਿਓ।
ਅੱਛਾ ਅੱਛਾ, ਤੁਹਾਨੂੰ ਦੋ ਮਿੰਟ ਦੇ ਦੇਣ, ਉਹਨਾਂ ਨੂੰ ਰਵੀਸ਼ ਕੁਮਾਰ ਨੂੰ ਪੰਜ ਮਿੰਟ ਦੇ ਦੇਣ।
ਹੂੰ ਸਿਰਫ ਮੈਨੂੰ ਚਾਰ ਘੰਟੇ ਸੇ ਪ੍ਰਧਾਨ ਮੰਤਰੀ ਬਣਾ ਕੇ ਦੇਖ ਲੈਣ ਕਿ ਮੈਂ ਕੀ ਕਰ ਸਕਦਾ। ਬਸ ਜੇ ਮੈਂ ਪਹਿਲਾ ਐਲਾਨ ਕਰਤਾ ਨਾ ਤੁਹਾਡੇ ਕੈਮਰੇ ਤੇ, ਤੇ ਤੁਹਾਡਾ ਕੈਮਰਾ ਹੁਣੇ ਹੀ ਸਾਰੇ ਕੈਮਰਾ ਤੋਂ ਟੌਪ ਚੱਲ ਜੂਗਾ।
ਅੱਛਾ, ਕੀ ਫਿਰ ਤੂੰ ਦੱਸਣਾ ਨਹੀਂ, ਕਰਨਾ ਕੀ ਹੈ?
ਮਤਲਬ ਸਭ ਤੋਂ ਨਿਊਜ਼ ਨਿਊ ਨਹੀਂ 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 ਦੇਖੋ ਇਹ ਬਹੁਤ ਵੱਡਾ ਕੰਮ ਹੈ।
ਅੱਛਾ, ਐਲਾਨ ਕਰਦੇ ਫਿਰ, ਮੇਰੇ ਕੈਮਰਾ ਕਰਦੇ ਯਾਰ। ਨੀਟੂ ਸ਼ਟਰਾਂ ਵਾਲਾ ਬਣਾਇਆ ਤੈਨੂੰ ਕਿਹਨੇ ਆ?
ਨਹੀਂ ਸਰ, ਮੈਂ ਤੁਹਾਡੀ ਗੱਲ ਮੰਨਦਾ, ਤੁਸੀਂ ਮੈਨੂੰ ਬਣਾਇਆ, ਮੈਂ ਮੰਨਦਾ।
ਪਰ ਫਿਰ ਮੈਨੂੰ ਵੀ ਬਣਾ ਦੇ, ਮੇਰਾ ਕੈਮਰਾ ਐਡਾ ਯਾਰ।
ਨਹੀਂ ਨਹੀਂ ਸਰ, ਉਹ ਜਿਹੜੇ ਉਹ ਨਾ ਉਹ ਜ਼ਿੰਦਗੀ ਦਾ ਲਾਸਟ ਦਿਨ ਹੋਣਾ ਫਿਰ ਮੇਰਾ, ਕਿਉਂਕਿ ਜਾਂ ਆਰ ਤੇ ਜਾਂ ਪਾਰ, ਦੋ ਕੰਮ ਹੋਣੇ ਆ।
ਅੱਛਾ ਅੱਛਾ,
ਜਿਹੜਾ ਪਹਿਲਾ ਕੰਮ ਕਰਨਾ, ਕਰਨਾਟਕਾ ਦੀ ਕਦੀ ਵੋਟ ਸਾਨੂੰ ਪਈ?
ਨਹੀਂ।
ਉਹ ਕਰਨਾਟਕਾ ਵਾਲੇ ਵੀ ਕਹਿਣਗੇ ਸਾਡੀ ਵੋਟ ਤੈਨੂੰ ਹੀ ਆ ਬਈ।
ਅੱਛਾ, ਐਦਾਂ ਦਾ ਕੰਮ ਕਰ ਦੇਣਾ।
ਦੁਬਈ ਵਾਲੇ ਵੀ ਕਹਿਣਗੇ, America, England, Australia, German, France, ਮੈਂ ਕਿਹਾ ਸਾਰੇ ਉਹ ਕਹਿਣਗੇ ਵੀ ਵੋਟ ਤੈਨੂੰ ਹੀ ਆ ਸਾਡੀ, ਭਾਵੇਂ ਤੂੰ ਇੱਥੇ ਆ ਕੇ ਇਲੈਕਸ਼ਨ ਲੜ ਲਾ।
ਉਹ ਦੁਬਈ America ਵਾਲੇ ਕਿੱਦਾਂ ਕਹਿ ਦੇਣਗੇ? ਅੱਛਾ, ਇੱਕ ਵਾਰ ਮੋਦੀ ਦੇ ਖਿਲਾਫ ਲੜੇ ਸੀ ਪ੍ਰਧਾਨ ਮੰਤਰੀ ਦੇ, ਉਦੋਂ ਕੀ ਉਦੋਂ ਕੀ ਬਣਿਆ?
ਹਾਂਜੀ, ਮੈਂ ਵਾਰਾਣਸੀ ਦੀ, ਦੇਖੋ ਮੈਂ ਵਾਰਾਣਸੀ ਇਲੈਕਸ਼ਨ ਲੜੇ ਸੀਗੇ, ਦੋ ਸੌ ਫਾਈਲ ਉਹਨਾਂ ਦੇ ਅਗੇਂਸਟ ਖੜੀ ਸੀਗੀ ਤੇ ਉਹ ਕਹਿੰਦੇ ਇਹਨੇ ਤੇ ਬੈਲਟ ਪੇਪਰ ਤੇ ਵੋਟ ਨਹੀਂ ਛਪਣੀ।
ਅੱਛਾ
ਫਿਰ ਉਹਨਾਂ ਨੇ ਦੋ ਸੌ ਫਾਈਲ ਰਿਜੈਕਟ ਕਰਾਤੀ ਸੀ।
ਅੱਛਾ, ਰਿਜੈਕਟ ਹੀ ਕਰਾਤੀ, ਤੇਰੀ ਵੀ ਰਿਜੈਕਟ ਹੋ ਗਈ ਸੀ?
ਰਿਜੈਕਟ ਸਾਰਿਆਂ ਦੀ ਰਿਜੈਕਟ ਹੋ ਗਈ। ਮੈਂ ਫਾਈਲ ਵਿੱਚ ਫਾਈਲ ਓਕੇ ਰਿਪੋਰਟ ਸਾਰਾ ਕੁਝ ਜਮ੍ਹਾਂ ਹੋ ਗਿਆ, ਸਾਰਾ ਕੁਝ।
ਫਿਰ ਦੁੱਖ ਲੱਗਿਆ?
ਅਸੀਂ ਸਾਡੇ ਦਿਲ ਨੂੰ ਬੜੀ ਤਸੱਲੀਆਂ ਸੀ ਕਿ ਲੈ ਵੀ ਹੁਣ ਸਾਨੂੰ ਚੁਣਾਵ ਨਿਸ਼ਾਨ ਮਿਲ ਜਾਣਾ, ਪਰ ਚੁਣਾਵ ਨਿਸ਼ਾਨ ਦਾ ਵੀ ਉੱਥੇ ਲਾਈਨ ਹੀ ਇੰਨੀ ਲੰਬੀ ਸੀਗੀ, ਪਰ ਲਾਈਨ ਦੇ ਵਿੱਚ ਖੜ੍ਹੇ ਕਰਕੇ ਫਾਈਲ ਜਮ੍ਹਾਂ ਕਰਾਈ, ਪਰ ਲੇਕਿਨ ਜਦੋਂ ਫਾਈਲ ਰਿਜੈਕਟ ਹੋਈ ਦੁੱਖ ਬਹੁਤ ਲੱਗਾ।
ਬਹੁਤ ਦੁੱਖ ਲੱਗਿਆ ਜੇ ਪ੍ਰਧਾਨ ਮੰਤਰੀ ਬੰਦਾ ਬੰਦਾ ਰਹਿ ਗਿਆ।
ਮੈਂ ਪ੍ਰਧਾਨ ਮੰਤਰੀ ਹਾਂ ਤੇ ਉਹ ਉਹ ਰਾਜਾ ਕਾਹਦਾ ਜਿਹੜਾ ਉਹਦੇ ਸਾਹਮਣੇ ਨਾ ਖੜਾ ਹੋਵੇ, ਉਹ ਪ੍ਰਜਾ ਕਾਹਦੀ ਹੈ ਉਹ ਜਿਹੜਾ ਗੱਲ ਨਾ ਕੋਈ ਕਰੇ। ਸਾਡਾ ਫ- ਸਾਡਾ ਜਿਹੜਾ ਫੰਡਾ ਸੀ ਮੇਨ, ਜਦੋਂ ਡੀ ਸੀ ਆਫਿਸ ਜਾਓ ਉੱਥੇ ਲਿਖਣ ਦਾ ਜੈ ਜਵਾਨ ਜੈ ਕਿਸਾਨ।
ਹੂੰ
ਨਾ ਤੇ ਸਾਡਾ ਕਿਸਾਨ ਸੁਖੀ ਹੈ ਤੇ ਨਾ ਸਾਡਾ ਜਵਾਨ ਸੁਖੀ ਹੈ। ਠੀਕ ਹੈ ਜੀ, ਜਿਹੜਾ ਅੰਨਦਾਤਾ ਕਿਸਾਨ ਹੈ ਉਹ ਭੁੱਖਾ ਮਰਦਾ ਫਿਰਦਾ ਵਾ, ਤੇ ਵਿਚਾਰਾ ਜਿਹੜਾ ਕਿਸਾਨ ਆ, ਜਵਾਨ ਹੈ, ਉਹ ਵਿਚਾਰਾ ਜਵਾਨ ਦੀ ਜੇ ਥਾਣੇ ਵਿੱਚ ਉਹਦੇ ਕਦੇ ਰਿਪੋਰਟ ਰਿਪਾਰਟ ਹੁੰਦੀ, ਉਹਦੀ ਸੁਣਵਾਈ ਨਹੀਂ ਹੁੰਦੀ।
ਅੱਛਾ
ਜਦੋਂ ਲੜਾਈ ਹੁੰਦੀ ਉਹ ਸਾਡੇ ਵਰਗੇ ਉੱਠ ਕੇ ਸਲੂਟ ਮਾਰਦੇ ਆ, ਫਿਰ ਉਹਨਾਂ ਨੂੰ ਕਹਿੰਦੇ ਸਾਡਾ ਇਹੀ ਹੀਰੋ ਆ। ਸਲਮਾਨ ਖਾਨ ਨੂੰ ਭੁੱਲ ਜਾਂਦੇ ਆਪਾਂ, ਫਿਰ ਕਹਿੰਦੇ ਲੈਜੈਂਡ ਬੰਦਾ ਹੀ ਹੈ, ਇਹ ਦੁਨੀਆ ਨੂੰ ਬਚਾਏਗਾ, ਇਹ ਸਾਡਾ ਫੌਜੀ ਆਊ ਆ ਸਾਡਾ ਫ-" ਯਾਨੀ ਕਿ ਜਦੋਂ ਵਿਚਾਰੇ ਨੂੰ ਲੜਾਈ ਹੈ ਕਰਾਉਣੀ ਹੈ ਉਦੋਂ ਅਸੀਂ ਉਹਨੂੰ ਜੈ ਜੈਕਾਰ ਕਰ ਦਿੰਦੇ ਹਾਂ, ਤੇ ਜਦੋਂ ਅਸੀਂ ਜਾਂਦਾ ਹੁੰਦਾ ਕਦੇ ਉਹਨੂੰ ਸਲੂਟ ਨਹੀਂ ਮਾਰਨਾ, ਕਦੇ ਉਹਨੂੰ ਪਾਣੀ ਨਹੀਂ ਪੁੱਛਣਾ।
ਅੱਛਾ
ਜਦੋਂ ਲੜਾਈ ਹੈ ਉਦੋਂ ਅਸੀਂ ਲੰਗਰ ਲਾ ਦਿੰਦੇ ਹਾਂ ਵੀ ਹੁਣ ਤੂੰ ਬਚਾ ਸਾਨੂੰ ਭਾਈ।
ਅੱਛਾ, ਇੱਕ ਦੱਸ, ਕਦੇ ਇੰਟਰਵਿਊ ਤੇਰੀਆਂ ਬਹੁਤ ਕਰਦੇ ਨੇ ਪੱਤਰਕਾਰ ਮੇਰੇ ਵਰਗੇ, ਕੋਈ ਹੈਗੀ ਤੇਰੀ ਇੱਛਾ ਵੀ ਕਿ ਮੇਰਾ ਇਹ ਪੱਤਰਕਾਰ ਇੰਟਰਵਿਊ ਕਰੇ?
ਠੀਕ ਹੈ ਜੀ। ਸਰ ਮੈਂ ਤਾਂ ਕਹਿੰਦਾ ਵੀ ਤੁਸੀਂ ਕਰ ਰਹੇ ਹੋ ਤੇ ਇੱਕ ਰਵੀਸ਼ ਕੁਮਾਰ ਵੀ ਕਰੇ ਭਾਜੀ।
ਅੱਛਾ, ਰਵੀਸ਼ ਕੁਮਾਰ ਤੇਰੀ ਇੰਟਰਵਿਊ ਕਰੇ, ਉਹ ਕਦੀ ਕੀਤੀ ਅਪਰੋਚ ਉਹਨੇ ਤੈਨੂੰ?
ਹਾਂਜੀ, ਇੱਕ ਉਹ ਵੀ ਕਰਨ। ਤੇ ਹਾਂ, ਨਹੀਂ, ਇੱਕ ਵਾਰੀ ਮੇਰੀ ਉਹਨਾਂ ਨੇ ਲਾਈ ਸੀਗੀ ਜਦੋਂ ਮੈਂ ਸਿਵਲ ਹਸਪੀਟਲ ਦੇ ਡਾਕਟਰਾਂ ਨੂੰ ਸਸਪੈਂਡ ਕਰਾਇਆ ਸੀ।
ਅੱਛਾ, ਉਹ ਕਿੱਦਾਂ?
ਉਹ ਜਦੋਂ ਲਿਫਟਾਂ ਨਹੀਂ ਚੱਲਦੀਆਂ ਸੀ, ਪਾਣੀ ਆ ਜਲੰਧਰ 'ਚ।
ਕਿਹੜਾ ਸ਼ਹਿਰ ਸੀਗਾ? ਜਲੰਧਰ 'ਚ, ਅੱਛਾ।
ਹਾਂਜੀ, ਸੰਤੋਖ, ਜਦੋਂ ਸੰਤੋਖ ਸਿੰਘ ਚੌਧਰੀ ਇਲੈਕਸ਼ਨ ਖੜਾ, ਮੈਂ ਮੈਂ ਲੰਮੇ ਕੱਪੜੇ, ਇੱਕ ਬਨੈਣ ਤੇ ਕੱਛਾ ਪਾ ਕੇ ਸੜਕ 'ਤੇ ਲੰਮਾ ਪੈ ਗਿਆ ਸੀਗਾ।
ਹਾਂ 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 ਮੈਨੂੰ ਪਤਾ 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 ਪਤਾ।
ਤੇ ਫਿਰ ਹਿੰਦੁਸਤਾਨ ਦੇ ਰਵੀਸ਼ ਕੁਮਾਰ ਕਹਿੰਦੇ ਕਿ ਪਹਿਲਾਂ ਕੱਪੜੇ ਪਾਓ, ਫਿਰ ਤੁਹਾਡੀ ਇੰਟਰਵਿਊ ਕਰਨੀ ਹੈ।
ਅੱਛਾ, ਫਿਰ ਕੀਤੀ ਇੰਟਰਵਿਊ?
ਫਿਰ ਮੈਂ ਕੱਪੜੇ ਪਾਏ, ਫਿਰ ਉਹਨਾਂ ਨੇ ਮੇਰੀ ਇੰਟਰਵਿਊ ਕੀਤੀ। ਉਹ ਕਹਿੰਦੇ ਯਾਰ ਤੂੰ ਇੱਦਾਂ ਦਾ ਬੰਦਾ ਵੀ ਹੈਗਾ ਯਾਰ, ਤੂੰ ਦੁਨੀਆ ਵਾਸਤੇ ਕਹਿੰਦਾ ਦੁਨੀਆ ਤੈਨੂੰ ਕਹੂਗੀ ਪਾਗਲ।
ਅੱਛਾ
ਮੈਂ ਕਹੀ ਜਾਂਦੇ, ਕਹਿੰਦਾ ਪਿਆਰ 'ਚ ਪਾਗਲ ਹੁੰਦੇ ਦੇਖੇ ਸੀ, ਪਰ ਲੇਕਿਨ ਦੇਸ਼ ਵਾਸਤੇ ਪਾਗਲ ਹੁੰਦੇ ਪਹਿਲੀ ਵਾਰ ਦੇਖੇ।
ਅੱਛਾ, ਹੁਣ ਲੁਧਿਆਣਾ ਬਾਈ ਇਲੈਕਸ਼ਨ ਹੈ, ਕਿਨ ਕੌਣ ਇੰਟਰਵਿਊ ਕਰਨ ਆਏਗਾ? ਰਵੀਸ਼ ਕੁਮਾਰ, ਤੇਰੀ ਗੱਲ ਹੋਈ ਹੈ?
ਸਰ ਵੀ ਪਤਾ ਨਹੀਂ ਹਜੇ ਤਾਂ ਨਹੀਂ, ਤੁਸੀਂ ਸਿਫਾਰਸ਼ ਪਾ ਦੋਗੇ ਤਾਂ ਬੜੀ ਮਿਹਰਬਾਨੀ ਹੋਊਗੀ, ਕਿਉਂਕਿ ਉੱਦਾਂ ਤਾਂ ਨਹੀਂ ਉਹਨਾਂ ਨੇ ਆਉਣਾ, ਪਰ ਤੁਹਾਡੇ ਕਹਿਣ 'ਤੇ ਸ਼ਾਇਦ ਆ ਜਾਏ ਸਰ। ਮੈਨੂੰ ਤੁਹਾਡੇ 'ਤੇ ਬੜਾ ਮਾਣ ਹੈ ਜੀ।
ਅੱਛਾ ਨਹੀਂ, ਅੱਛਾ, ਮੈਨੂੰ ਇੱਕ ਆ- ਆਖਰੀ ਵਾਰੀ ਨਾ, ਜਿਹੜੇ ਲੁਧਿਆਣੇ ਵਾਲੇ ਨਾ ਬਾਰ-ਬਾਰ ਕਹਿੰਦੇ ਯਾਰ Surprise ਚੰਗਾ ਨਹੀਂ ਲੱਗਦਾ, ਪਤਾ ਨਹੀਂ ਬਾਅਦ ਚ ਵਾਅਦਾ ਪੂਰਾ ਕਰੇ ਨਾ ਕਰੇ, ਉਹ ਤਾਂ ਦੱਸ ਦੇ ਵਾਅਦਾ ਕਿਹੜਾ ਪੂਰਾ ਕਰਨਾ
ਮੈਂ ਜਗਮਗ ਜਗਮਗ ਕਰਨ ਲਾ ਦੂੰਗਾ ਲੁਧਿਆਣਾ, ਬੈਸਟ ਕੱਲਾ ਲੁਧਿਆਣਾ ਨਹੀਂ, ਕੱਲਾ ਬੈਸਟ।
ਮਤਲਬ। ਅੱਛਾ, ਨਹੀਂ ਜੇ ਜੇ ਕੱਲ ਨੂੰ ਤੈਨੂੰ ਬਣਾਉਣਾ ਲੁਧਿਆਣਾ ਪੂਰਾ ਬਣਾ ਦੀ
ਪੂਰਾ ਕਿੱਦਾਂ ਬਣੂਗਾ? ਮੈਂ ਤਾਂ ਇੱਕ ਇੱਕੋ ਇੱਕ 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 ਕੌਂਸਟੀਚੁਐਂਸੀ ਦਾ ਬਣੂਗਾ ਨਾ ਸਰ। ਉਹਨੂੰ ਉਹਨੂੰ ਨਹੀਂ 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 ਉਹਨੂੰ ਕਰੂੰਗਾ ਮੈਂ, ਜਿਹਨੂੰ ਮੈਂ ਕਿਹਾ ਬੈਸਟ ਨੂੰ, ਤੇ ਮੈਂ ਬੈਸਟ ਨੂੰ ਬੈਸਟ ਕਰ ਦੂੰਗਾ।
ਆਪਾਂ, ਫਿਰ ਕੀ ਉਹ ਫੰਡ ਉਧਰ ਲਾ ਦੀ ਲੁਧਿਆਣੇ। ਅੱਛਾ, ਜਗਮਗ ਜਗਮਗ ਕਿੱਦਾਂ ਹੋਏਗੀ?
ਇਹ ਤੁਸੀਂ ਲੋਕ ਤੁਹਾਨੂੰ ਵੀਡੀਓ ਬਣਾ ਕੇ, ਫੋਟੋ ਬਣਾ ਕੇ ਜਿੰਨੇ ਬੈਸਟ ਵਾਲੇ ਪਾਉਣਗੇ ਨਾ, ਤੇ ਉਹ ਤੁਸੀਂ ਆਪੇ ਪਤਾ ਲੱਗਣਾ ਯਾਰ, ਵੱਡੇ ਵੱਡੇ ਇੰਟਰਵਿਊ ਲੈਣਗੇ ਕਿ ਇਹ ਵਾਕਈ ਬੰਦੇ ਨੇ ਸੱਚ ਕਹਿ ਕੇ ਦਿਖਾਇਆ। ਕਿਉਂਕਿ ਕੁਛ ਲੀਡਰ ਧੋਖਾ ਕਰ ਜਾਂਦੇ, ਵਾਅਦੇ ਕਰਕੇ ਮੁੱਕਰ ਜਾਂਦੇ। ਜੇ ਜਨਤਾ ਵਿਚਾਰੇ ਨੂੰ ਖੜੀ ਕਰ ਦਿੰਦੇ ਵੀ ਅਸੀਂ ਇੱਕ ਵਜੇ ਸਾਡਾ ਉੱਥੇ ਪ੍ਰੋਗਰਾਮ ਆ, ਤੁਸੀਂ ਪਹੁੰਚੋ, ਸਾਡਾ ਬੜਾ ਵੱਡਾ ਇਕੱਠ ਹੋਣਾ ਜੀ ਉੱਥੇ, ਉਹ ਪਹੁੰਚ ਜਾਂਦੇ ਤੇ ਚਾਰ ਵਜੇ ਜਾ ਕੇ ਲੋਕੀ ਆਉਂਦੇ ਆ ਜੀ। ਤੇ ਇਸ ਕਰਕੇ ਮੈਂ ਜਨਤਾ ਨੂੰ ਕਹਿਣਾ ਚਾਹੁੰਦਾ, ਇੱਕ ਵਾਰੀ ਆਖਰੀ ਅਪੀਲ ਹੈ ਜੀ, ਚੋਣ ਨਿਸ਼ਾਨ ਸ਼ਟਰ ਨੰਬਰ ਨੌ ਤੇ ਵੋਟ ਪਾ ਦਿਓ ਜੀ।
ਅੱਛਾ, ਲੁਧਿਆਣਾ ਵੈਸਟ ਦੀ ਕੁੱਲ ਕਿੰਨੀ ਵੋਟ ਹੈ, ਨੋਟ ਕੀਤੀ ਹੈ?
ਹਾਂਜੀ ਜੀ, ਇੱਕ ਲੱਖ ਤਿਹੱਤਰ ਹਜ਼ਾਰ,
ਕਿੰਨੀ? ਅੱਛਾ, ਕਿੰਨੀ ਕੁ ਵੋਟ ਪਏਗੀ ਤੈਨੂੰ?
ਪੱਚੀ ਹਜ਼ਾਰ ਤੋਂ ਮੈਂ ਜਿੱਤੂਗਾ ਜੀ,
ਪੱਚੀ ਹਜ਼ਾਰ ਤੋਂ ਜਿੱਤੇਗਾ?
ਜਿੱਤੂਗਾ ਜੀ। ਚੌਦਾਂ ਕੈਂਡੀਡੇਟ ਆ ਜੀ, ਚੌਦਾਂ ਕੈਂਡੀਡੇਟ ਆ।
ਅੱਛਾ।
ਇੱਕ ਇੱਕ ਬੰਦਾ ਬਹੁਤ ਪੈਸੇ ਵੰਡਦਾ ਪਿਆ, ਕਹਿੰਦਾ ਮੈਨੂੰ ਬਾਕੀਆਂ ਦਾ ਕੋਈ ਡਰ ਨਹੀਂ, ਜਿੱਤਣਾ ਕਹਿੰਦਾ ਉਹ ਕਹਿੰਦਾ ਮੈਂ ਹੀ ਆ ਉਹ ਕੈਂਡੀਡੇਟ, ਕਹਿੰਦਾ ਕਹਿੰਦਾ ਤੇਰਾਂ ਬੰਦੇ ਮੇਰੇ ਸਾਹਮਣੇ ਅਗੇਂਸਟ ਆ, ਜਿੱਤਣਾ ਕਹਿੰਦਾ ਮੈਂ ਹੀ ਆ, ਚੌਦਾਂ ਬੰਦੇ ਟੋਟਲ, ਕਹਿੰਦਾ ਜਿੱਤਣਾ ਮੈਂ ਹੀ ਆ, ਪਰ ਜਿਹੜਾ ਤੇਰ੍ਹਵਾਂ ਬੰਦਾ ਨਾ ਉਹ ਤੋਂ ਡਰ ਲੱਗਦਾ।
ਹੂੰ।
ਕਹਿੰਦੇ ਸਰ, ਉਹ ਕਹਿੰਦਾ ਇਹ ਨੀਟੂ ਸ਼ਟਰਾਂ ਵਾਲਾ।
ਉਹ ਕੌਣ ਹੈ?
ਕਹਿੰਦਾ ਉਹ ਕਿੱਦਾਂ? ਕਹਿੰਦਾ ਯਾਰ ਜਿੱਥੇ ਦੇਖ ਲਓ ਉਹਦੀ ਚਰਚਾ ਚੱਲਦੀ, ਨੀਟੂ ਸ਼ਟਰਾਂ ਵਾਲਾ, ਨੀਟੂ ਸ਼ਟਰਾਂ ਵਾਲਾ। ਕਹਿੰਦਾ ਯਾਰ ਵੀ ਆ ਇੱਥੋਂ ਡਰ ਲੱਗਦਾ, ਬਾਕੀ ਨਹੀਂ। ਕਹਿੰਦਾ ਤੇ ਮੈਂ ਉਹਨੂੰ ਫਿਰ ਇਹ ਗੱਲ ਕਰਨਾ ਚਾਹੁੰਦਾ ਉਸ ਬੰਦੇ ਨੂੰ ਕਿ ਜੇ ਅਸੀਂ ਕੁਰਸੀ ਪਾ ਨਹੀਂ ਸਕਦੇ, ਅਸੀਂ ਕੁਰਸੀ ਹਿਲਾ ਸਕਦੇ ਹਾਂ, ਹਿਲਾਉਣ ਦਾ ਦਮ ਹੈਗਾ ਸਾਡੇ ਵਿੱਚ।
ਅੱਛਾ,
ਤੇ ਹੁਣ ਤੁਸੀਂ ਆਹ ਦੇਖ ਲਓ ਵੀ ਕਿੱਦਾਂ ਹਿੱਲੇਗੀ
ਓਕੇ। ਅੱਛਾ, ਇੱਕ ਵਾਰੀ ਨਾ ਉਹ ਕੀ ਆਪਣੇ ਐਮਪੀ ਸਾਹਿਬ ਹੈ ਚੰਨੀ ਸਾਹਿਬ, ਉਹ ਕੋਈ ਗੱਲ ਕਰਦੇ ਸੀ, ਕਿਸੇ ਨੂੰ ਤਾਨਾ ਮਾਰਦੇ ਪਏ ਸੀ, ਉਹ ਕੀ ਤਾਨਾ ਮਾਰਦੇ ਤੈਨੂੰ ਤੇਰਾ ਨਾਮ ਲੈ ਕੇ?
ਜੀ। ਉਹ ਕਹਿੰਦੇ ਸੀ ਬਿੱਟੂ ਤੂੰ ਸੀਐਮ ਨਹੀਂ ਕਦੀ ਬਣ ਸਕਦਾ, ਨੀਟੂ ਸ਼ਟਰਾਂ ਵਾਲਾ ਸੀਐਮ ਬਣ ਸਕਦਾ। ਤੇ ਤੇ ਜਦ ਬਾਈ ਇਲੈਕਸ਼ਨ ਇੱਥੇ ਹੋਏ ਸੀਗੇ ਐਮਪੀ ਦੇ, ਤੇ ਮੈਂ ਉਸ ਟਾਈਮ ਤੇ ਕਿਹਾ ਸੀਗਾ ਕਿ ਦੋ ਹੀ ਰੇਸ ਦੇ ਵਿੱਚ ਦੌੜ ਰਹੇ ਬੰਦੇ, ਸਤਾਈ ਕੈਂਡੀਡੇਟ ਆ, ਦੋਨਾਂ ਚੋਂ ਦੋ ਬੰਦਿਆਂ ਦੇ ਵਿੱਚ ਦੌੜ ਆ।
ਹਾਂ,
ਉਹ ਕਹਿੰਦੇ ਕਿਹੜੇ ਕਿਹੜੇ? ਮੈਂ ਕਿਹਾ ਜੀ ਇੱਕ ਚਰਨਜੀਤ ਚੰਨੀ ਸਾਹਿਬ ਤੇ ਦੂਜਾ ਨੀਟੂ ਸ਼ਟਰਾਂ ਵਾਲਾ।
ਤੇ ਚਰਨਜੀਤ ਚੰਨੀ ਜਿੱਤ ਗਿਆ, ਤੈਨੂੰ ਵੋਟਾਂ ਕਿੰਨੀਆਂ ਪਈਆਂ ਫਿਰ?
ਫਿਰ ਚਰ ਚਰਨਜੀਤ ਚੰਨੀ ਮੈਨੂੰ ਪਿਆ ਸੀ ਛਿਆਲੀ ਸੌ ਅਠਾਨਵੇਂ ਵੋਟਾਂ,
ਅੱਛਾ, ਛਿਆਲੀ ਸੌ ਪੰਜ ਵੋਟਾਂ ਤੋਂ ਸਿੱਧੋ ਛਿਆਲੀ ਸੌ ਅਠਾਨਵੇਂ ਤੱਕ ਪਹੁੰਚ ਗਏ।
ਪਹਿਲਾਂ ਪੰਤਾਲੀ ਸੌ ਨੜਿਨਵੇਂ ਵੀ ਪਈਆਂ ਜੀ, ਫਿਰ ਅੱਠ ਹਜ਼ਾਰ ਵੀ ਪਈ, ਨਹੀਂ ਸਾਢੇ ਸੱਤ ਹਜ਼ਾਰ, ਅੱਠ ਅੱਠ ਸੌ, ਫਿਰ ਨੌ ਸੌ, ਫਿਰ ਹਜ਼ਾਰ, ਬਾਰਾਂ ਸੌ, ਨੌ ਇਲੈਕਸ਼ਨਾਂ ਦੇ ਵਿੱਚ ਟੋਟਲ ਮਿਹਨਤ ਦਾ ਵੋਟ ਪਈ।
ਅੱਛਾ, ਹਾਂਜੀ, ਬਹੁਤ ਮਿਹਰਬਾਨੀ ਨੀਟੂ ਜੀ, ਤੁਸੀਂ ਮੈਨੂੰ ਸਮਾਂ ਦਿੱਤਾ। ਤੇ ਤੁਸੀਂ ਦੇਖ ਰਹੇ ਹੋ ਕਿ ਨੀਟੂ ਸ਼ਟਰਾਂ ਵਾਲੇ ਜਿਹੜੇ ਹਾਸੇ ਮਸਕਰੀਆਂ ਕਰਦੇ ਨੇ, ਲੇਕਿਨ ਮਸਕਰੀਆਂ ਦੇ ਵਿੱਚ ਜਿਹੜੀਆਂ ਕੁਝ ਗੱਲਾਂ ਅਜਿਹੀਆਂ ਕਰ ਜਾਂਦੇ ਨੇ ਜਿੰਦੇ ਤੋਂ ਲੱਗਦਾ ਹੈ ਸ਼ਾਇਦ ਲੁਧਿਆਣੇ ਵਾਲੇ ਇਹਨਾਂ ਨੂੰ ਇੱਕ ਵਾਰੀ ਐਮਐਲਏ ਬਣਾ ਦੇਣਗੇ। ਰਿਜ਼ਲਟ ਕੀ ਆਂਦਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਨੀਟੂ ਨੂੰ ਪੂਰੀ ਉਮੀਦ ਹੈ ਕਿ ਉਹ ਲੁਧਿਆਣਾ ਵੈਸਟ ਦੀ ਚੋਣ ਜ਼ਰੂਰ ਜਿੱਤਣਗੇ। ਧੰਨਵਾਦ, ਜੁੜੇ ਰਹੋ ਵਾਇਸ ਆਫ Punjab ਦੇ ਨਾਲ।